ਓਏ ਚੱਪਲ ਗਈ। ਉਹ ਰਹਿਣ ਦੋ ਸਾਲਿਓ।
ਕੁਰਕੁਰੇ ਲੈ ਕੇ ਭੁੱਖੜ ਚੱਲਿਆ ਆਪਣੇ ਘਰ ਨੂੰ।
ਚੀਜ਼ੀਆਂ ਲੈ ਲੀਆਂ।
ਜੇ ਸ਼ਿੰਦੀ ਵਾਂਗ ਭੱਜਿਆ, ਫਿਰ ਦੇਖੀ ਤੇਰੇ ਪੈਣੇ ਹੀ ਆ। ਹਾਏ ਹਾਏ ਓਏ।
ਕੈਮਰਾ ਬੰਦ ਕਰ ਯਾਰ ਪਹਿਲਾਂ।
ਪਹਿਲਾਂ ਸੇ ਸ਼ਿੰਦੀ ਵਾਂਗ ਨਾ ਭੱਜ ਲਈ ਫਿਰ, ਇਹ ਰਿਕਾਰਡਿੰਗ ਹੋ ਰਹੀ ਆ।
ਪਹਿਲਾਂ ਕੈਮਰਾ ਬੰਦ ਕਰ।
ਜੇ ਤੂੰ ਭੱਜਿਆ ਫਿਰ ਦੇਖੀ।
ਦੇਖ ਲੈ ਫਿਰ, ਬੋਤਲ ਆਊਗੀ ਮੱਥੇ 'ਚ।
ਦੇਖਦੇ ਆ ਬੱਤੀ ਕਿੱਥੇ ਵੱਜਦੀ ਆ।
ਮੱਥੇ 'ਚ ਆਊਗੀ।
ਓਏ, ਗਲਾਸ ਤਾਂ ਫੜ ਲੈ। ਹੈਂ? ਚੱਲ ਤਾਂ ਦੇਖ ਤੂੰ, ਤੇਰੀ ਵੀਡੀਓ ਬਣ ਰਹੀ ਆ।
ਗੁੱਸਾ ਨਹੀਂ ਕਰਨਾ ਹੈਗਾ।
ਗੁੱਸਾ ਨਹੀਂ ਕਰਨਾ।
ਆ ਦੇ, ਆ ਦੇ, ਦੇਖ ਹੁਣ ਕੇ।
ਓਏ, ਆ ਖਾਣ ਕੁੱਤੇ ਆ ਗਏ। ਇੱਕ ਆ ਖਾਣ ਕੁੱਤਾ, ਇੱਕ ਆ ਖਾਣ ਕੁੱਤਾ। ਆ ਤਾਂ ਨਹੀਂ ਦਿੱਤਾ। ਉਹ ਖਾਣ ਕੁੱਤੇ।
ਕਹਿ ਰਿਹਾ ਹਾਂ।
ਓਏ ਖਾਣ ਕੁੱਤੇ।
ਇਹ ਕਰਨ ਲੱਗ ਗਿਆ।
ਉਹ ਜਾਣਾ ਘਰਾਂ ਨੂੰ।
ਹਾਂ ਜੀ। ਬਸ ਪਾ ਕੇ ਕੋਕ ਚ ਬੀਅਰਾਂ ਪੀਂਦੇ ਨੇ, ਦੇਖ। ਇੱਕ ਆ ਰਿਹਾ, ਇੱਕ ਆ ਖੜਾ, ਪਾ ਕੇ ਕੋਕ ਚ ਬੀਅਰਾਂ ਪੀਂਦੇ ਨੇ।
ਦਾਦੀ ਤੇਰੀ ਗੂਗਲ ਪੇ ਚਲਾਉਂਦੀ ਆ। ਐਵੇਂ ਨਾ ਬਣਾਇਆ ਕਰ।
ਮੇਲਾ ਦਿਖਾ ਦੇ।
ਐਵੇਂ ਨਾ ਬਣਾਇਆ ਕਰ, ਐਵੇਂ।
ਐਵੇਂ ਨਹੀਂ ਬਣਾਇਆ।
ਦਾਦੀ ਤੋਂ ਪੈਸੇ ਪਵਾ ਰਹੇ ਨੇ।
ਐ ਕਰਕੇ ਬਣਾਇਆ ਕਰਦੇ ਨੇ, ਐ ਕਰਕੇ। ਇਹ ਮੇਲਾ ਹੀ ਸਾਡੇ ਪਿੰਡ, ਦੇਖ ਲਓ ਆਪਾਂ ਐਨ ਜੋ।
ਪਿੰਡ kasiana।
ਸਾਈ ਕਰ ਰਹੇ ਨੇ, ਮੇਰੇ ਤੋਂ ਪੈਸੇ ਖੋਹ ਰਹੇ ਨੇ, ਪੈਸੇ ਖੋਹ ਰਹੇ ਨੇ, ਖਾਤਾ ਚੈੱਕ ਕਰਾ ਰਹੇ ਨੇ ਮੇਰੇ ਤੋਂ, ਦੇਖੋ।
ਦਾਦੀ ਤੋਂ ਪੈਸੇ ਪਵਾ ਰਹੇ ਨੇ।
ਵੀਰ ਤਾਂ ਗੂਗਲ ਪੇ ਚਲੇਗਾ। ਨੇੜੇ, ਨੇੜੇ ਆਉਣ ਦੇ, ਨੇੜੇ।
ਹੱਥ ਫੜ ਕੇ ਦੌੜਾ ਆਇਆ ਉਹਨੂੰ, ਲਵੇ ਆਇਆ। ਫੋਨ ਕਿੱਧਰ ਹੈ?
ਫੜ ਲਓ ਐਵੇਂ। ਜੱਟ ਖੜਾ ਇੱਥੇ, ਰਹਿਣ ਦੇ।
ਓਏ, ਤੇਰੀ ਫਲੈਸ਼ ਜੀ ਤਰਨਾਟ ਤਾਂ ਹੈ ਨਹੀਂ ਰਹਿ।
ਫੋਨ ਕਿੱਥੇ ਆ?
ਮਾਂ ਕੀ।
ਉਹ ਫੋਨ ਦੇ ਦੇ ਤੂੰ। ਫੋਨ ਗੋਰੇ ਨੇ ਦੇਖ ਕਦੇ।
ਫੋਨ ਗੋਰੇ ਭੈਣ ਚੋਦ।
ਮਾਰਨੀ ਵਾਰੀ ਚੋਰ ਪੈ ਗਏ। ਇਹ ਰਹਿਣ ਦੇ ਮੇਰਾ
ਲੈ, ਲੈ।
ਮੇਰਾ ਭਾਈਆ। ਕੁਝ ਨਹੀਂ ਮੇਰਾ ਭਾਈਆ।
ਚੱਲ, ਕੱਢ ਲੋ।
ਕੱਢ। ਕਰ ਲੈ ਇਹਨੂੰ। ਐ ਨੀ, ਓਏ ਚੱਲ, ਚੱਲ, ਚੱਲ ਦੇ ਰਿਹਾ, ਚੱਲ ਦੇ ਰਿਹਾ, ਚੱਲ ਦੇ।
ਉਹ ਨਹੀਂ, ਦੇਣੇ ਨਹੀਂ, ਕੱਢੋ।
ਆਪਣੇ ਆਪ ਦੇ ਦੇਣਾ ਮੈਂ।
ਨਹੀਂ ਯਾਰ, ਦੇਣੇ
ਮੈਂ ਭੱਜਦਾ ਨਹੀਂ ਕਬੱਡੀ।
ਕੱਢ ਫੋਨ ਕੱਢ।
ਨਿਕਲ ਗਿਆ, ਨਿਕਲ ਗਿਆ। ਇਹ ਪੈ ਗਿਆ, ਪੈ ਗਿਆ, ਪੈ ਗਿਆ।
ਪੈਣਗੇ ਲੋੜੇ ਵਾਲੇ ਰੇ।
ਫੋਨ ਵਾਲੀ ਕਿੱਥੇ ਪਤਾ ਨਹੀਂ। ਨਿਕਲ ਗਿਆ। ਉਹ ਹਲੇ ਅੱਧਾ ਇੱਕ ਬਾਹਰ ਆ, ਖਿੱਚ ਲਓ ਹੋਰ।
ਲੈ ਗਿਆ।
ਬਾਬਾ ਜਾ।
ਲੈ ਗਿਆ।
ਨਹੀਂ ਨਾ ਲਾਵੇ।
ਓਏ, ਮੁਝੇ ਦੇ ਦੇ।
ਨਹੀਂ ਨਾ।
ਦੀ ਹੁਣ।
ਖੜ ਜਾ।
ਓਏ, ਵੀਡੀਓ ਦੇਖ ਲੈ ਮੈਂ।
ਖੜ ਜਾ, ਤੂੰ ਕਾ ਲੇਗਾ ਭੱਜ ਗਿਆ, ਰੁਕ ਜਾ।
ਪਾਗਲ ਥੋੜੀ ਨਾ ਮੈਂ, ਉਹ ਆਪੇ ਦੇ ਦੂੰਗਾ।
ਕਿਆ ਲੱਗ ਰਿਹਾ ਫੋਨ ਗਵਾ ਕੇ?
ਭੈਣ ਚੋਦ ਜੇ ਖੱਕ ਸਾਲੇ ਚੋਰ, ਫੋਨ ਖੋ ਗਿਆ ਮੇਰਾ।
ਭੱਜ ਗਿਆ, ਭੱਜ ਗਿਆ। ਉਹ ਖੜਾ।
ਛੱਡ ਭਰਾ। ਉਹ ਰੱਖਦਾ ਪ੍ਰਿੰਸ। ਦਿਖਾਈ ਮੈਨੂੰ ਕਿਵੇਂ ਦਾ ਬਣਾਇਆ।
ਉਹ ਰੁਕ ਜਾ।
ਦਿਖਾਓ ਯਾਰ, ਆਪਣੇ ਹੱਥ ਦਿਖਾ ਦੇ।
ਕਿਆ ਵਲੌਗ? ਰੁਕ ਜਾ, ਹਲ ਤਾਂ ਆ ਜਾਣਾ, ਰਹਿਣ ਦੇ ਉਹਨਾਂ ਨੂੰ।
ਉਹ ਨਹੀਂ ਆਂਦੇ।
ਇੱਕ ਚੋਰ ਦਾ ਜੋ ਆ ਗਿਆ, ਭੱਜਿਆ।
ਇੱਕ ਆ ਗਿਆ। ਉਹਦੀ ਬਣਾ। ਉਹ ਰਹਿਣ ਦੇ, ਮੈਂ ਆਪੇ ਆ ਜਾਣਾ।
ਉਰੇ ਆ ਓਏ।
ਓਏ, ਉਹ ਬਿੱਲੂ ਹਟਾਈ ਯਾਰ।
ਬੰਦ ਕਰ ਪਹਿਲਾਂ ਮੇਰੀ।
ਆਇਆ ਇਹਨਾਂ ਨੇ।
ਨਹੀਂ, ਮੈਂ ਵਿੱਚ ਨਹੀਂ ਆਉਣਾ।
ਮੇਰਾ ਯਾਰ ਕੁਛ ਨਹੀਂ ਖਾ ਰਿਹਾ ਬਈ ਇਹ।
ਦੇਖੋ ਭਾਈ, ਬਲੌਗ ਵਾਲੇ ਮੁੰਡੇ।
ਨਾ ਕੇ ਨਹੀਂ ਆਇਆ,
ਨਮਾ ਦੋ ਫਿਰ, ਨਮਾ ਦੋ ਫਿਰ, ਉਹ ਨਮਾ ਦੋ ਫਿਰ, ਨਮਾ ਦੋ।
ਕਹਿੰਦਾ ਕੱਛਾ ਗਿੱਲਾ ਪਿਆ ਹੋਣਾ ਕਹਿੰਦਾ।
ਨਮਾ ਦੋ, ਨਮਾ ਦੋ, ਨਮਾ ਦੋ। ਨਮਾ ਦੋ, ਨਮਾ ਦੋ, ਨਮਾ ਦੋ।
ਮੁੰਡਾ ਫੁਰਤੀਲਾ ਬਹੁਤ ਹੈ।
ਉਹ ਗੁੱਸਾ ਕਰ ਗਿਆ ਓਏ।
ਓਏ, ਕਹਿੰਦਾ ਸੌਂਹ ਲੱਗੇ, ਕਹਿੰਦਾ ਸੌਂਹ।
ਇੱਕ, ਦੋ, ਤਿੰਨ, ਚੱਕ ਲੋ।
ਨਾ, ਨਾ, ਖਾ ਲਿਆ ਕੁਛ? ਖਾਇਆ ਨਹੀਂ?
ਮੱਥਾ ਟੇਕ ਲਿਆ। ਨਾ ਕਿਆ ਸੀ?
ਨਹੀਂ ਨਾ, ਮੈਨੂੰ ਲੱਗਦਾ।
ਦਿਖਾਣਾ ਹੈ ਵਾ।
ਨਾ ਬਈ।
ਕੁਛ ਨਹੀਂ ਖਾਇਆ ਵੇਲੇ ਨਾ ਆਇਆ ਨੂੰ ਕੁਛ ਨਹੀਂ ਕਹਾ।
ਉਹ ਨਾ ਕਹਿ ਮੈਂ।
ਗੋਤੇ ਲਾਏਗਾ?
ਦੋ ਦਿਨ ਲਾ ਕੇ।
ਗੋਤੇ ਨਹੀਂ ਲਾਉਂਦਾ।
ਚਲੋ।
ਕਿਆ ਖਾਣਾ ਪਸੰਦ ਕਰੇਗਾ?
ਲੈ ਚੱਲੇ।
ਦਾ ਕਰ ਦੂੰ ਮਿੱਟੀ ਪਾ ਦੀ ਵਾਲੇ ਨੇ।
ਤੇ ਮਾਰੂੰਗਾ ਕੱਲੇ ਕੱਲੇ ਦੇ ਵੀਡੀਓ ਬਣਾ।
ਮੇਰਾ ਨਾ ਵੱਜ ਰਿਹਾ, ਮੈਂ ਫਿਰ
ਬਲਰ ਆ ਰਿਹਾ ਯਾਰ ਕੈਮਰਾ।
ਕੁੱਟਾਂ ਫਿਰ।
ਹੁਣ ਆਇਆ। ਮਾਰੀ ਇੱਟ।
ਏ, ਏ,
ਓਏ। ਓ ਮਾਰੇ ਨਾ ਪੈਰਾਂ 'ਚ, ਓ ਮਾਰੇ ਨਾ ਪੈਰਾਂ 'ਚ।
ਓਏ।
ਮੈਂ ਚਾਟੇ ਵੀ ਮਾਰੂੰਗਾ।
ਓਏ।
ਓਏ, ਅੱਗੇ ਦੇਖ ਲੈ।
ਅੱਗੇ ਵੀ ਦੇਖ ਲੈ, ਅੱਗੇ ਆ ਰਹੇ ਨੇ।
ਬਦਤਮੀਜ਼ ਨੂੰ, ਸਟੂਪਿਡ ਪਟਿਆਲਾ, ਪਟਿਆਲਾ।
ਕਿਹੜਾ ਕਹਿ ਰਿਹਾ ਸੀ ਇਹ? ਕਿਹੜਾ ਕਹਿ ਰਿਹਾ ਸੀ? ਕੀ ਕਹਿ ਰਿਹਾ ਸੀ?
ਬਦਤਮੀਜ਼ ਨੌਨਸੈਂਸ ਸਟੂਪਿਡ ਪਟਿਆਲਾ, ਪਟਿਆਲਾ।
ਰਾਤ ਵੀ ਪਟਿਆਲੇ ਦਾ ਹੀ ਆ, ਰਾਜਪੁਰੇ ਹੋ ਗਿਆ ਬਸ। ਉਹ ਕਿੱਥੇ ਵਗ ਗਿਆ ਓਏ? ਉਹ ਪਾਟੜੇ, ਉਹ ਪਾਟੜੇ ਲੱਗ ਗਿਆ।
ਪਾਟੜਾ ਤਾਂ ਭੱਜ ਗਿਆ।
ਉਹ ਤੈਨੂੰ ਫੋਨ ਕਰਦਾ ਓਏ।
ਲੰਬੜਦਾਰ।